ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ, ਆਦਾਬ। ਮੈਂ ਐਡਵੋਕੇਟ ਗੁਰਵਿੰਦਰ ਸਿੰਘ ਮਾਨ, ਪ੍ਰਧਾਨ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਠਿੰਡਾ, ਤੁਹਾਡੇ ਨਾਲ Legal Aid Defence Council system ਦੇ ਮੁੱਦੇ ਤੇ ਗੱਲ ਕਰਨ ਜਾ ਰਿਹਾ ਹਾਂ। Legal Aid Defence Council system ਅੱਜ ਦੇ ਸਮੇਂ ਤੇ ਜੋ ਚੱਲ ਰਿਹਾ ਹੈ, ਉਸ ਦੇ ਕੀ ਕੀ ਨੁਕਸਾਨ ਨੇ, ਕਿਸ ਤਰ੍ਹਾਂ ਇਹ ਸਮਾਜ ਲਈ ਬਹੁਤ ਵੱਡਾ ਖਤਰਾ ਬਣਨ ਜਾ ਰਿਹਾ ਹੈ, ਉਸ ਲਈ ਤੁਹਾਨੂੰ ਸਾਰਿਆਂ ਨੂੰ ਸੁਚੇਤ ਕਰਨਾ ਮੈਂ ਆਪਣਾ ਫਰਜ਼ ਸਮਝਦਾ ਹਾਂ। ਅੱਜ ਜਦੋਂ ਕੋਈ ਵੀ ਸਮਾਜ ਵਿਰੋਧੀ ਅਨਸਰ ਸਮਾਜ ਦੇ ਵਿਰੁੱਧ ਕਿਸੇ ਤਰ੍ਹਾਂ ਦਾ ਜੁਰਮ ਕਰਦਾ ਹੈ, ਤਾਂ ਪੁਲਿਸ ਵੱਲੋਂ ਉਸ ਦੇ ਖਿਲਾਫ ਪਰਚਾ ਦਰਜ ਕੀਤਾ ਜਾਂਦਾ ਹੈ ਔਰ ਫਿਰ ਥਾਣੇ ਦੇ ਵਿੱਚ ਹੀ ਉਸ ਪਰ ਜਿਹੜਾ ਜੁਰਮ ਕਰਨ ਵਾਲੇ ਨੂੰ ਫ੍ਰੀ ਦਾ ਵਕੀਲ ਮੁਹੱਈਆ ਕਰਾਇਆ ਜਾਂਦਾ ਹੈ। ਉਸ ਦਾ ਕੇਸ ਵੀ ਫ੍ਰੀ ਦੇ ਵਿੱਚ ਹੀ ਜਿਹੜਾ ਝਗੜਿਆ ਜਾਂਦਾ ਹੈ ਔਰ ਫ੍ਰੀ ਦੇ ਵਿੱਚ ਹੀ ਉਸ ਨੂੰ ਉਹਦੀ ਜ਼ਮਾਨਤ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ, ਕਿਉਂਕਿ ਜ਼ਮਾਨਤੀਆਂ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਔਰ ਇਸ ਤਰ੍ਹਾਂ ਉਹ ਆਦਮੀ ਬਾਹਰ ਆ ਜਾਂਦਾ ਹੈ। ਜਦੋਂ ਬਾਹਰ ਆ ਜਾਂਦਾ ਹੈ, ਉਹ ਫਿਰ ਜੁਰਮ ਕਰਦਾ ਹੈ ਔਰ ਦੂਜੀ ਵਾਰ ਵੀ ਉਸ ਨੂੰ ਵਕੀਲ ਮੁਹੱਈਆ ਕਰਾਇਆ ਜਾਂਦਾ ਹੈ, ਉਹ ਦੂਜੀ ਵਾਰ ਵੀ ਬਾਹਰ ਆ ਜਾਂਦਾ ਹੈ। ਫਿਰ ਉਹ ਜਿੰਨੀ ਦੇਰ ਜੁਰਮ ਕਰਦਾ ਜਾਂਦਾ ਹੈ, ਕਰਦਾ ਜਾਂਦਾ ਹੈ, ਕਰਦਾ ਜਾਂਦਾ ਹੈ, ਉਨੀ ਚਿਰ ਉਹਨੂੰ ਫ੍ਰੀ ਦਾ ਵਕੀਲ ਮੁਹੱਈਆ ਕਰਾਇਆ ਜਾਂਦਾ ਹੈ। ਇਹਦੇ ਨਾਲ ਸਾਡੇ ਜਿਹੜੇ ਸੱਭਿਅਕ ਸਮਾਜ, ਸੱਭਿਅਕ ਲੋਕ ਨੇ, ਸਾਡਾ ਸਮਾਜ ਹੈ ਜਿਹੜਾ, ਉਹਦੇ ਲਈ ਇਹ ਲੋਕ ਬਹੁਤ ਵੱਡਾ ਖਤਰਾ ਬਣ ਰਹੇ ਨੇ। ਔਰ ਇੱਕ ਪਾਸੇ ਸਰਕਾਰੀ ਜਿਹੜੀ ਮਸ਼ੀਨਰੀ ਕੰਮ ਕਰ ਰਹੀ ਹੈ, ਉਹੀ ਉਹਨੂੰ ਜਿਹੜਾ ਹੈ ਫਸਾ ਰਹੀ ਹੈ ਕਿਸੇ ਮੁਕੱਦਮੇ ਦੇ ਵਿੱਚ ਤੇ ਉਹੀ ਉਸ ਨੂੰ ਛੁਡਾ ਰਹੀ ਹੈ। ਇਹਦੇ ਨਾਲ ਜਿਹੜਾ ਜੁਰਮ ਅਗੇਂਸਟ ਵੂਮਨ ਜਿਹੜੇ ਹੈ ਉਹ ਵੱਧ ਰਹੇ ਨੇ, ਬੱਚਿਆਂ ਦੇ ਖਿਲਾਫ ਜੁਰਮ ਵੱਧ ਰਹੇ ਨੇ, ਨਸ਼ੇ ਦੇ ਕੇਸਿਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਵੱਧ ਰਹੇ ਨੇ, ਕਿਉਂਕਿ ਜਿਹੜੇ ਹੈ ਇਸ ਤਰ੍ਹਾਂ ਦੇ ਲੋਕ ਨੇ, ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਆ। ਉਹਨਾਂ ਨੂੰ ਜਿਹੜਾ ਹੈ ਕਾਨੂੰਨ ਦਾ ਕੋਈ ਡਰ ਨਹੀਂ ਰਿਹਾ, ਉਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਗੱਲ ਨਿਕਲ ਚੁੱਕੀ ਹੈ, ਤਾਂ ਇਸ ਕਰਕੇ ਉਹ ਬਾਰ-ਬਾਰ ਜੁਰਮ ਕਰਦੇ ਨੇ। ਤਾਂ ਇਹਦੇ ਲਈ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਠਿੰਡਾ ਸਾਡੇ ਸਮਾਜ ਨੂੰ ਬਚਾਉਣ ਲਈ ਤੇ ਆਮ ਲੋਕਾਂ ਨੂੰ ਇਸ ਦੇ ਨੁਕਸਾਨ ਤੋਂ ਜਾਗਰੂਕ ਕਰਨ ਲਈ ਹਰ ਵਕੀਲ ਦੇ ਕਮਰੇ ਦੇ ਬਾਹਰ ਇਹ ਪੋਸਟਰ ਜਿਹੜੇ ਹੈ ਉਹ ਲਗਵਾ ਰਹੀ ਹੈ। ਔਰ ਅਸੀਂ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਅਤੇ ਸਟੇਟ ਲੀਗਲ ਸਰਵਿਸ ਅਥਾਰਟੀ ਵੱਲੋਂ ਇਹ ਜੋ ਸਕੀਮ ਚਲਾਈ ਜਾ ਰਹੀ ਹੈ, ਇਸ ਦਾ ਡਟ ਕੇ ਵਿਰੋਧ ਕਰਦੇ ਹਾਂ। ਜਿਹੜੇ ਨੀਡੀ ਲੋਕ ਨੇ, ਜਿਹੜੇ ਪੂਅਰ ਲੋਕ ਨੇ ਜਾਂ ਜਿਹੜੇ ਮਾਰਜਨਲ ਸੈਕਸ਼ਨ ਨੇ, ਉਹਨਾਂ ਨੂੰ ਫ੍ਰੀ ਦੇ ਵਿੱਚ ਕਾਨੂੰਨੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ। ਪਰ ਜੋ ਬਾਰ-ਬਾਰ ਜੁਰਮ ਕਰ ਰਿਹਾ ਜਾਂ ਜਿਹੜੇ ਹੀਨੀਅਸ ਕ੍ਰਾਈਮ ਕਰ ਰਹੇ ਨੇ, ਇਹਦੇ ਲਈ ਕੋਈ ਕ੍ਰਾਈਟੀਰੀਆ ਜ਼ਰੂਰ ਫਿਕਸ ਹੋਣਾ ਚਾਹੀਦਾ ਤਾਂ ਜੋ ਕਾਨੂੰਨ ਦਾ ਡਰ ਬਣਿਆ ਰਹੇ ਔਰ ਇਹ ਜੁਰਮ ਕਰਨ ਵਾਲੇ ਨੂੰ ਇੱਕ ਵਾਰੀ ਫ੍ਰੀ ਦਾ ਵਕੀਲ ਦਿੱਤਾ ਜਾਵੇ ਜਾਂ ਕੋਈ ਦੋ ਵਾਰਾਂ ਦਿੱਤਾ ਜਾਵੇ ਜਾਂ ਉਮਰ ਭਰ ਲਈ ਮਤਲਬ ਉਹਨੂੰ ਪੰਜ ਚਾਰ ਵਾਰ ਵਕੀਲ ਦੇ ਦਿੱਤਾ ਜਾਵੇ, ਇਸ ਤੋਂ ਜ਼ਿਆਦਾ ਨਾ ਦਿੱਤਾ ਜਾਵੇ। ਔਰ ਨਹੀਂ ਤਾਂ ਜਿਹੜੇ ਸਾਡੇ ਸੱਭਿਅਕ ਲੋਕ ਨੇ, ਉਹ ਇਸ ਸਮਾਜ ਦੇ ਵਿੱਚ ਉਹਨਾਂ ਦਾ ਰਹਿਣਾ ਜਿਹੜਾ ਦੁੱਭਰ ਹੋ ਜਾਊਗਾ। ਅਸੀਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਬਠਿੰਡਾ ਇਸ ਦਾ ਡਟ ਕੇ ਵਿਰੋਧ ਕਰਦੀ ਹੈ, ਤਾਂ ਜੋ ਸਾਡੇ ਸੱਭਿਅਕ ਲੋਕ ਅਮਨ ਸ਼ਾਂਤੀ ਨਾਲ ਰਹਿ ਸਕਣ। ਆਓ ਤੁਸੀਂ ਵੀ ਸਾਡਾ ਸਾਥ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.